मैं कुछ 5 महीने पहले ही यहाँ आई थी बाबा जी के दर्शन करने के लिए। मेरी बेटी जलंधर से रिसर्च PhD कर रही है, फगवाड़ा LP university से। बाबा जी का आशीर्वाद है उसके लिए, उसका भी सब कुछ रिसर्च का काम बहुत अच्छे से चल रहा है। और मैं जब पिछली बार आई थी तो बहुत बीमार थी।
ਜਿਹੜਾ ਇਹ ਰੋਹ ਦਾ ਲੰਗਰ ਜੂਸ ਦਾ ਲੱਗਿਆ ਹੈ, ਇਹ ਬਹੁਤ ਵਧੀਆ ਉਪਰਾਲਾ ਹੈ, ਜੋ ਕਿ ਸੰਗਤਾਂ ਦੱਸ ਰਹੀਆਂ ਕਿ ਮਾਘੀ ਦੇ ਮੇਲੇ ਤੇ ਲੋਹੜੀ ਤੇ ਲਾਇਆ ਜਾਂਦਾ ਸਪੈਸ਼ਲ। ਰਾਤ ਜਦੋਂ ਲੰਗਰ ਛਕਿਆ, ਉਸ ਦੇ ਵਿੱਚ ਜੋ ਰੋਹ ਦੀ ਜਿਹੜੀ ਖੀਰ ਸੀ, ਉਹ ਵੀ ਵਰਤਾਈ ਗਈ ਸੀ, ਉਹ ਵੀ ਬਹੁਤ ਵਧੀਆ ਸੀ। ਸੰਗਤਾਂ ਨੇ ਉਤਸ਼ਾਹ ਨਾਲ ਛਕੀ ਹੈ। ਨਹੀਂ ਤਾਂ ਕਈਆਂ ਨੂੰ ਪਤਾ ਨਹੀਂ ਹੁੰਦਾ ਇਸ ਚੀਜ਼ ਦਾ, ਖੀਰ ਦਾ, ਕਿਉਂਕਿ ਚਿੱਟੀ ਖੀਰ ਤਾਂ ਸਾਰਿਆਂ ਨੇ ਵੇਖੀ ਚੌਲਾਂ ਦੀ ਤੇ ਦੁੱਧ ਦੀ, ਪਰ ਰੋਹ ਦੀ ਖੀਰ ਕਿਸੇ ਕਿਸੇ ਨੂੰ ਪਤਾ ਹੁੰਦਾ ਹੈ। ਜਿਹੜੇ ਪਿੰਡਾਂ 'ਚ ਖਾਸ ਕਰਕੇ ਰਹਿੰਦੇ ਆ, ਉਹਨਾਂ ਨੂੰ ਰੋਹ ਦੀ ਖੀਰ ਬਾਰੇ ਪਤਾ ਹੈ। ਇਸ ਕਰਕੇ ਇਹ ਉਪਰਾਲਾ ਸੰਗਤਾਂ ਦਾ ਬਹੁਤ ਵਧੀਆ ਉਪਰਾਲਾ ਹੈ। ਗੁਰੂ ਮਹਾਰਾਜ ਇਹਨਾਂ ਦੀ ਬਰਕਤਾਂ ਪਾਵੇ, ਤੰਦਰੁਸਤੀਆਂ ਬਖਸ਼ੇ, ਚੜ੍ਹਦੀਆਂ ਕਲਾ ਬਖਸ਼ੇ। ਗੁਰੂ ਮਹਾਰਾਜ ਜ਼ਿਮੀਂਦਾਰ ਵੀਰਾਂ ਦੇ ਜਿਨ੍ਹਾਂ ਦੇ ਖੇਤਾਂ ਵਿੱਚ ਇਹ ਰੋਹ ਗੰਨਾ ਆਇਆ ਹੈ, ਗੁਰੂ ਮਹਾਰਾਜ ਬਰਕਤਾਂ ਤੰਦਰੁਸਤੀ ਬਖਸ਼ੇ ਉਹਨਾਂ ਨੂੰ ਅਤੇ ਜੋ ਆਪਣੇ
वो बीमारी मेरी इतनी जल्दी ठीक हो गई क्योंकि मेरी बेटी ने मुझे बताया कि इस बीमारी में लोग 6-6 महीने तक पड़े रहते हैं और वो मैं 3 महीने में ठीक हो गई। तो बस बाबा जी का आभार और आशीर्वाद मुझे मिला है। बहुत एकदम शुद्ध है पूरा गन्ने का, इसमें कोई मिलावट नहीं, कुछ नहीं। जो हमारे घर में भी खेती होती थी गन्ने की, जैसा वहाँ पे हमने पूरा शुद्ध पिया है वैसा ही यहाँ पे हमको मिल रहा है। बहुत बढ़िया लग रहा है, मन प्रसन्न हो रहा है एकदम।
और ये गन्ने का जूस जो हमने पिया है, तो हमने बहुत पहले भी बहुत सारा पिया है, बट ये इतना नेचुरल है। और हम वही बोल रहे थे, ये मेरी बड़ी बहन है, तो हम वही डिस्कस कर रहे थे, इतना नेचुरल, इतना विदाउट एनी प्रिजर्वेटिव शुगर, इतना स्वीट और टेस्ट ही अलग है, ऐसा कभी हमने पिया नहीं।
ਇਹ ਜਿਹੜਾ ਲੰਗਰ ਆ ਜੀ, ਇਹ ਪਿੰਡ ਹਰਸ਼ਾ ਛੀਨਾ ਦੀ ਸਾਰੀ ਸੰਗਤ ਦੇ ਸਹਿਯੋਗ ਨਾਲ ਲਗਾਇਆ ਜਾਂਦਾ ਤੇ ਸਾਡੇ ਵੀਰ NRI ਜਿਹੜੇ ਬਾਹਰ ਆ, ਉਹਨਾਂ ਦੇ ਸਹਿਯੋਗ ਨਾਲ ਲਾਇਆ ਜਾਂਦਾ ਜੀ, ਸੇਵਾ ਕਰਦੇ ਆ। ਇਹ ਲੰਗਰ 7-8 ਸਾਲ ਹੋ ਗਏ ਲਗਾਤਾਰ ਹੀ ਚੱਲਦਾ ਜੀ, ਇੱਕ ਹਫ਼ਤਾ ਲੰਗਰ ਚੱਲਦਾ ਜੀ।
ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਭਾਈ ਸੁਰਿੰਦਰ ਸਿੰਘ ਜੀ ਫੌਜੀ ਪਿੰਡ ਹਰਸ਼ ਛੀਨਾ ਦੇ ਵਿਸ਼ੇਸ਼ ਉਪਰਾਲੇ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਮਾਘੀ ਤੇ ਲੋਹੜੀ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਲੰਗਰ ਸ੍ਰੀ ਗੁਰੂ ਰਾਮਦਾਸ ਜੀ ਦੇ ਬਾਹਰ ਗੰਨੇ ਦੀ ਰੋਹ ਦਾ ਲੰਗਰ ਲਗਾਇਆ ਗਿਆ ਹੈ। ਇਹ ਜੋ ਗੰਨੇ ਦਾ ਰਸ ਹੈ, ਇਹ ਹਰ ਸਾਲ ਇੱਥੇ ਲੰਗਰ ਲਗਾਇਆ ਜਾਂਦਾ ਹੈ। ਇਹ ਲਗਭਗ ਇੱਕ ਹਫ਼ਤਾ ਇਸ ਰੋਹ ਦਾ ਲੰਗਰ ਜੋ ਇੱਥੇ ਤਿਆਰ ਕੀਤਾ ਜਾਂਦਾ ਹੈ। ਜੋ ਵੀ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਆਉਂਦੀਆਂ ਹਨ, ਉਹ ਲੰਗਰ ਹਾਲ ਵਿਖੇ ਪਹੁੰਚ ਕੇ ਲੰਗਰ ਛਕਦੀਆਂ ਹਨ ਅਤੇ ਬੜੇ ਡਿਸਪਲਿਨ ਨਾਲ, ਬੜੇ ਵਧੀਆ ਤਰੀਕੇ ਨਾਲ ਇਹ ਜਿਹੜਾ ਗੰਨੇ ਦਾ ਤਾਜ਼ਾ ਰਸ ਏ, ਰੋਹ ਏ, ਇਹ ਛਕ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਮੈਂ ਸਮਝਦਾ ਕਿ ਇਹ ਜੋ 6 ਦਿਨ ਸਰਦਾਰ ਸੁਰਿੰਦਰ ਸਿੰਘ ਫੌਜੀ ਦੇ ਪਰਿਵਾਰ ਵੱਲੋਂ ਉਹਨਾਂ ਪਿੰਡ ਦੀਆਂ, ਨਗਰ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਰੋਹ ਦਾ ਲੰਗਰ ਲਗਾਇਆ ਜਾਂਦਾ ਹੈ। ਇਹਦੇ ਇਸੇ ਗੰਨੇ ਦੀ ਰੋਹ ਦਾ ਜੋ ਖੀਰ ਲੰਗਰ ਸ੍ਰੀ ਗੁਰੂ ਰਾਮਦਾਸ ਵਿਖੇ ਤਿਆਰ ਕਰਕੇ ਲੰਗਰ ਦੇ ਵਿੱਚ ਅਟੁੱਟ ਵਰਤਾਈ ਜਾਂਦੀ ਹੈ। ਸਿਰਫ ਲੰਗਰ ਸ੍ਰੀ ਗੁਰੂ ਰਾਮਦਾਸ ਵਿਖੇ ਨਹੀਂ, ਜਿੰਨੇ ਵੀ ਲਾਗੇ ਗੁਰਦੁਆਰਾ ਸਾਹਿਬਾਨ ਨੇ, ਗੁਰਦੁਆਰਾ ਸ਼ਹੀਦਗੰਜ ਬਾਬਾ ਦੀਪ ਸਿੰਘ ਜੀ, ਟਾਹਲਾ ਸਾਹਿਬ, ਗੁਰੂ ਕੇ ਮਹਿਲ, ਗੁਰਦੁਆਰਾ ਦਮਦਮਾ ਸਾਹਿਬ, ਲਾਗੇ ਲਾਗੇ ਵਾਲੇ ਜਿੰਨੇ ਵੀ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਦੇ ਵਿੱਚ ਵੀ ਇਹ ਰੋਹ ਪਹੁੰਚਾਈ ਜਾਂਦੀ ਹੈ। ਉੱਥੇ ਵੀ ਲੋਹੜੀ ਤੇ ਮਾਘੀ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਇਹ ਖੀਰ ਦਾ ਲੰਗਰ ਜਿਹੜਾ ਅਟੁੱਟ ਵਰਤਾਇਆ ਜਾਂਦਾ ਹੈ।